ਇਹ ਬਾਦਸ਼ਾਹ ਕੰਮ ਨਹੀਂ ਚੰਗਾ। ਕੇ ਕੋਣੀ ਹਥਿਆਰ ਹੈਗਾ, ਫੜੋ ਅੱਗੋਂ ਘੇਰੋ।
ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਏ ਵੀ ਜਦੋਂ ਗੋਲੀ ਚੱਲੀ ਮੀਂਹ ਵਾਂਗੂ। ਸਾਡੇ ਦੇ ਘਰ ਵਿੱਚ ਅਸੀਂ ਤੇ ਬੱਚੇ ਆਪਣੇ ਭੱਜ ਭੱਜ ਬਚਾਏ ਆ, ਸਾਡੇ ਘਰ ਵਿੱਚ ਗੋਲੀਆਂ ਲੰਘੀਆਂ।
ਮੈਂ ਕੋਲ ਖਲੋਤੀ ਆਂ, ਮੇਰੀ ਨੂੰਹ ਨੂੰ ਗੋਲੀ ਵੱਜੀ ਆ, ਐ ਵਿੰਨ ਕੇ ਲੈ ਗਈ, ਉੱਥੇ ਮੇਰੀ ਨੂੰਹ ਡਿੱਗ ਪਈ ਆ।
ਨਜਾਇਜ਼ ਆਣ ਕੇ ਗੋਲੀਆਂ ਮਾਰਨ ਲੱਗ ਪਏ ਭਾਜੀ। ਕਲਸੀਆਂ ਦੇ ਬੰਦੇ ਆ, ਪਟੇ ਪਾਏ ਆ, ਰਫਲਾਂ ਫੜੀਆਂ, ਪਿਸਤੌਲ ਫੜੇ ਆ। ਗੋਲੀ ਮੇਰੇ ਹਿਸਾਬ 'ਚ ਵੀ ਅੱਧਾ ਘੰਟਾ ਚੱਲੀ ਜੀ। ਇਹ ਚਾਰ ਪੰਜ ਸੌ ਫਾਇਰ ਖੁੱਲਾ ਜੀ ਭਾਜੀ।
ਕੋਈ ਇੱਕ ਕੁੱਤੇ ਦੇ ਗੋਲੀਆਂ ਦੋ ਲੱਗੀਆਂ, ਉਹਦੀ ਜਿਹੜੀ ਮੌਕੇ ਤੇ ਡੈਥ ਹੋ ਗਈ ਹੈ।
ਇੱਕ ਡੌਗ ਦੇ ਤਿੰਨ ਫਾਇਰ, ਦੋ ਫਾਇਰ ਵੱਜੇ ਜੀ, ਉਹ ਮੌਕੇ ਤੇ ਹੀ ਉਹਦੀ ਡੈਥ ਹੋ ਗਈ।
ਤੇ ਹੁਣ ਨੂੰਹ ਆ, ਉਹਨੂੰ ਹੀ ਗੋਲੀਆਂ ਮਾਰ ਕੇ ਸੁੱਟ ਗਏ ਮਾਰ ਕੇ। ਮੈਂ ਕੀ ਕਰਾਂ, ਮੈਂ ਮਰ ਜਾਂਦੀ।
ਉਹਨਾਂ ਦੇ ਗੋਲੀ ਜੀ ਇੱਥੇ ਲੱਗੀ ਆ, ਮੂੰਹ ਦੇ ਵਿੱਚ ਲੱਗੀ ਆ, ਇੱਥੋਂ ਐਂਟਰ ਹੋਈ ਆ ਉਹਨਾਂ ਦੇ ਆ ਪਿੱਛੇ ਸਾਰੇ ਚਬਾੜਾ ਫ੍ਰੈਕਚਰ ਹੋਇਆ ਵਾ।
ਇਹ ਬਾਦਸ਼ਾਹ ਕੰਮ ਨਹੀਂ ਚੰਗਾ।
ਪਿੱਛੇ ਰਹੋ, ਪਿੱਛੇ।
ਇਹ ਬਾਦ ਇਹ ਕੰਮ ਖਰਾਬ ਜੇ, ਇਹ ਕੰਮ ਨਹੀਂ ਚੰਗਾ।
ਗਾਣਾ ਲਿਓ।
ਕੇ ਕੋਣੀ ਹਥਿਆਰ ਹੈਗਾ, ਫੜੋ ਅੱਗੋਂ ਘੇਰੋ। ਇਹ ਕੰਮ ਨਹੀਂ ਆ ਚੰਗਾ।
ਚੰਗਾ ਰਹੇਗਾ, ਚੱਲ ਜਾ ਇੱਥੋਂ, ਜਾ ਜਾ, ਨਿਕਲ ਜਾ, ਖਾਦੀਆਂ ਹੀ ਨਾ।
ਛੱਡ ਓਏ ਇਹਨੂੰ, ਉਹ ਛੱਡ ਦੇ, ਛੱਡ ਦੇ। ਆਹ ਵੇਖੋ, ਇਹ ਬਾਦਸ਼ਾਹ ਤੇ ਸਰਜੀਤ ਆ।
ਕੀ ਨਾਂ ਭੈਣ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਸਾਡਾ ਮੇਰਾ ਨਾਮ ਮਨਜਿੰਦਰ ਕੌਰ ਆ।
ਪਿੰਡ?
ਦੋਦੇ।
ਅੱਛਾ, ਇੱਕ ਜਿਹੜੀ ਕੱਲ ਤੁਹਾਡੇ ਇੱਥੇ ਗੋਲੀ ਚੱਲੀ ਆ, ਤੇ ਕੀ ਗੱਲ ਹੋਈ ਸਾਰੀ ਜੀ?
ਹਾਂਜੀ, ਗੱਲ ਦਾ ਭਾਜੀ ਪਤਾ ਕੋਈ ਨਹੀਂ ਵੀ ਕੀ ਬਣਿਆ ਵਾ, ਸਾਨੂੰ ਕੋਈ ਹੈ ਹੀ ਨਹੀਂ, ਨਾ ਕੋਈ ਪਤਾ ਸੀ ਵੀ ਝਗੜਾ ਹੋਇਆ, ਕੋਈ ਲੜਾਈ ਹੋਈ ਆ। ਸਾਨੂੰ ਤਾਂ ਉਦੋਂ ਹੀ ਪਤਾ ਲੱਗਾ ਏ ਵੀ ਜਦੋਂ ਗੋਲੀ ਚੱਲੀ ਮੀਂਹ ਵਾਂਗੂ।
ਕਿੰਨੇ ਕੁ ਲੋਕ ਸਨ ਜਿਹੜੇ ਗੋਲੀ ਚਲਾ ਰਹੇ ਸਨ?
ਪਤਾ ਹੀ ਨਹੀਂ ਕਿੰਨੇ ਸੀ ਤੇ।
ਤੇ ਕਿੱਥੇ ਗੋਲੀ ਉਹਨਾਂ ਨੇ ਚਲਾਈ ਹੈ ਤੇ ਕਿਹਨਾਂ ਦੇ ਘਰੇ ਚਲਾਈ ਹੈ?
ਗੋਲੀ ਤਾਂ ਮਤਲਬ ਘਰ ਹੀ ਆ ਕੇ ਚਲਾਈ ਉਹਨਾਂ।
ਕਿਹਨਾਂ ਦੇ ਘਰ ਚਲਾਈ ਹੈ ਜੀ ਉਹ?
ਬਾਜ ਸਰਪੰਚ ਦੇ ਘਰ ਲੱਗ।
ਅੱਛਾ ਜੀ।
ਘਰ ਹੀ ਕੇ ਘਰ ਚਲਾਈ ਉਹਦੇ।
ਤੇ ਤੁਹਾਡੇ ਲਾਗੇ ਵੀ ਕੋਈ ਵਗੈਰਾ ਫਾਇਰ ਵਗੈਰਾ ਕੋਈ ਹੋਏ ਨੇ?
ਸਾਡੇ ਦੇ ਘਰ ਵਿੱਚ ਅਸੀਂ ਤੇ ਬੱਚੇ ਆਪਣੇ ਭੱਜ ਭੱਜ ਬਚਾਏ ਆ।
ਠੀਕ ਹੈ।
ਅਸੀਂ ਬੂਹੇ ਮਾਰ ਮਾਰ ਕੇ ਬਚਾਏ ਆ। ਸਾਡੇ ਘਰ ਵਿੱਚ ਗੋਲੀਆਂ ਲੰਘੀਆਂ, ਮਸਾਂ ਹੀ ਬਚੇ ਆਪਣੀ ਵੱਧੀ ਨਾ।
ਤੇ ਕੀ ਹੁਣ ਮੰਗ ਕੀ ਕਰਦੇ ਜੇ ਤੁਸੀਂ ਹੁਣ ਪ੍ਰਸ਼ਾਸਨ ਤੋਂ?
ਮੰਗ ਕੀ ਏਦਾਂ ਹੀ ਹੈ ਵੀ ਜਿਹਦਾ ਕੁਝ ਹੋਣਾ ਚਾਹੀਦਾ। ਅੱਜ ਇਹਨਾਂ ਦੇ ਆ, ਕੱਲ ਨੂੰ ਗਰੀਬਾਂ ਦੇ। ਕੋਈ ਬੂਹਾ ਨਹੀਂ, ਚੰਨਾ ਨਹੀਂ, ਨੰਗ ਵੜ ਪਾਏ ਛੱਪੜ ਕੰਢੇ ਹਿਸਾਬ ਨਾਲ ਤੁਹਾਡੇ ਸਾਹਮਣੇ ਹੀ ਗੱਲ ਆ।
ਹਾਂਜੀ, ਕੀ ਨਾਮ ਆ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਂ ਜਸਵੀਰ ਕੌਰ ਆ। ਮੈਂ ਪੰਜਾਂ ਧੀਆਂ ਤੋਂ ਬੱਚੇ ਲੱਭੇ ਆ। ਬਾਜ ਸਿੰਘ ਵੱਡਾ ਮੇਰਾ ਬੱਤੀ ਨਾਲ ਲੱਗ ਗਿਆ, ਉਹਦੀ ਘਰ ਦੀ ਨੂੰ ਗੋਲੀਆਂ ਵੱਜੀਆਂ ਏ। ਉਹਨਾਂ ਨੇ ਬਹੁਤ ਫਾਇਰਿੰਗ ਸਾਡੇ ਘਰ ਆ ਕੇ ਕੀਤੀ ਆ। ਸਾਨੂੰ ਮੇਰੀ ਨੂੰਹ ਮੇਰੇ, ਮੈਂ ਆਖਿਆ ਬਬਲੀ ਬੜੀ ਵਾਛੜ ਆਉਣ ਰਹੀ ਗੋਲੀਆਂ ਦੀ, ਉਰਾਂ ਹੋ ਜਾ। ਮੈਂ ਕੋਲ ਖਲੋਤੀ ਆਂ, ਮੇਰੀ ਨੂੰਹ ਨੂੰ ਗੋਲੀ ਵੱਜੀ ਆ, ਮੈਂ ਵਿੰਨ ਕੇ ਲੈ ਗਈ, ਉੱਥੇ ਮੇਰੀ ਨੂੰਹ ਡਿੱਗ ਪਈ ਆ। ਮੇਰੇ ਬੱਚੇ ਦੇ ਦੋ ਬੱਚੇ ਆ, ਮੇਰੇ ਪੁੱਤ ਧੀਆਂ ਰੋਂਦੇ ਮੇਥੋਂ ਝੱਲੇ ਨਹੀਂ ਜਾਂਦੇ। ਇਹਨਾਂ ਨੇ ਦੂਜੇ ਪਿੰਡ ਆ ਕੇ ਇਹ ਵਾਰਦਾਤ ਕੀਤੀ ਆ। ਕੋਈ ਗੱਲ ਨਹੀਂ ਐਡੀ, ਕੋਈ ਬਾਤ ਨਹੀਂ ਹੈ।
ਕੌਣ ਨੇ ਉਹ ਬੰਦੇ?
ਜੇ ਮਲਾਉਣ ਤੇ ਮਾੜਾ ਜਿਹਾ ਉੱਥੇ ਝਗੜਿਆ ਤੇ ਉਹਨੇ ਗੋਲੀਆਂ ਬੰਦੇ ਲਿਆ ਕੇ ਸਾਡੇ ਘਰ ਆ ਪਿਆ ਹੈ। ਹੈਂ ਤੇ ਸਾਨੂੰ ਕੋਈ ਇਨਸਾਫ ਚਾਹੀਦਾ ਹੈ। ਹੈਂ ਇਸ ਤਰ੍ਹਾਂ ਤੇ ਫਿਰ ਦਿਨ ਦੀ ਵੀ ਮੇਰੇ ਪੁੱਤਾਂ ਨੂੰ ਮਾਰ ਘੱਤਣਗੇ। ਮੈਂ ਤੇ ਮਰ ਕੇ ਪੁੱਤ, ਪੰਜ ਬੇਟੀਆਂ ਮੇਰੀਆਂ ਹੈਂ, ਤੇ ਮੈਨੂੰ ਇਹ ਪੁੱਤ ਲੱਭੇ। ਅੱਗੇ ਮੇਰਾ ਵੱਡਾ ਬੱਤੀ ਨਾਲ ਲੱਗ ਗਿਆ, ਗੁਰਪ੍ਰੀਤ ਸਿੰਘ ਕਬੱਡੀ ਦਾ ਖਿਡਾਰੀ ਸੀ, ਤੇ ਮੇਰਾ ਮੈਂ ਤੇ ਉਹਦੇ ਨਾਲ ਹੀ ਮੁੱਕੀ ਪਈ ਹਾਂ, ਤੇ ਹੁਣ ਨੂੰਹ ਆ, ਉਹਨੂੰ ਹੀ ਗੋਲੀਆਂ ਮਾਰ ਕੇ ਸੁੱਟ ਗਏ ਮਾਰ ਕੇ। ਮੈਂ ਕੀ ਕਰਾਂ, ਮੈਂ ਮਰ ਜਾਂਦੀ, ਮੈਨੂੰ ਵੱਜ ਜਾਂਦੇ।
ਕ- ਕੌਣ ਨੇ ਬੰਦੇ ਜੀ? ਕੀ ਨਾਂ ਕੀ ਨਾਂ ਉਹਨਾਂ ਦਾ, ਕਿਹੜੇ ਪਿੰਡ ਦੇ ਨੇ ਬੰਦੇ ਉਹ?
ਕਲਸੀਆਂ ਦੇ ਬੰਦੇ ਆ। ਆਪਣਾ ਸਰਜੀਤ ਆ ਨਾਂ ਉਹਦੇ ਪਿਓ ਦਾ। ਸਰਜੀਤ ਪਹਿਲਾਂ ਬੂਹੇ ਕੇ ਵੇਖਣ ਆਇਆ ਬਾਦਸ਼ਾਹ ਨੂੰ ਵੀ ਘਰ ਆ, ਦਾਅ ਉਹਦੇ ਹੱਥ 'ਚ ਆ। ਫਿਰ ਉਹਨੂੰ ਬੰਬੀ ਤੇ, ਜੱਟਾਂ ਨੇ ਬੰਬੀਆਂ ਤੇ ਰਹਿਣਾ ਹੈ, ਜਿੰਮ ਲਾ ਕੇ ਇਹਨੇ ਜੇ ਰੋਟੀ ਖਾ ਕੇ ਬੰਬੀ ਤੇ ਜਾਣਾ ਸੀ, ਤੇ ਉਹਨੇ ਉੱਥੇ ਬੰਬੀ ਤੇ ਵੇਖ ਕੇ ਉੱਥੋਂ ਫਾਇਰ ਕਰਦੇ ਮੜੀਆਂ ਦੇ ਵਿੱਚ, ਇੱਥੇ ਜਿੰਨੂੰ ਮਰਜ਼ੀ ਗਰੀਬ ਜਨਤਾ ਦੇ ਘਰ ਵਾਛੜ ਗਈ ਗੋਲੀਆਂ ਦੀ। ਉਹਨਾਂ ਬੂਹੇ ਢੋਲੇ ਆ ਤੇ ਉਹਨਾਂ ਨੇ ਬਹੁਤ ਹੀ ਫਾਇਰ ਕੀਤੇ, ਇੰਨੇ ਕੀਤੇ ਵੀ ਤਾਂ ਉਹਨਾਂ ਨੇ ਗਰੀਬਾਂ ਦੇ ਘਰ ਵੀ ਉਹ ਫਾਇਰ ਕਾਰਤੂਸ ਪਏ ਨੇ। ਹੈਂ ਉਹਨਾਂ ਬੂਹੇ ਢੋਲੇ ਗਰੀਬਾਂ ਨੇ ਵੀ। ਮੇਰੀ ਨੂੰਹ ਨੂੰ ਗੋਲੀ ਵੱਜੀ ਆ, ਮੇਰੀ ਨੂੰਹ ਰੱਬ ਦੇ ਘਰ 'ਚ ਪਈ ਆ, ਤੇ ਮਹਾਰਾਜ ਉਹਨੂੰ ਤੰਦਰੁਸਤੀ ਦਾ।
ਮਾਤਾ ਜੀ, ਅਹ ਸੁਣਿਆ ਕਿ ਇੱਕ ਬੇਜ਼ਬਾਨ ਦੀ ਵੀ ਜਾਨ ਗਈ ਆ।
ਇੱਕ ਕੁੱਤੇ ਦੇ ਵੀ ਕੋਈ ਗੋਲੀ ਵੱਜੀ ਹੋਈ ਜੀ ਕਹਿੰਦੇ
ਕੁੱਤੇ ਨੂੰ ਉੱਥੋਂ ਜਦੋਂ ਚਲਾਉਂਦੇ ਮੜੀਆਂ ਦੇ ਵਿੱਚ, ਜੰਗਲੇ ਦੇ ਵਿੱਚ, ਉਹਨੇ ਬੜੇ ਸੋਹਣੇ ਸ਼ਿਕਾਰੀ ਕੁੱਤੇ ਰੀਝ ਨਾਲ ਰੱਖਿਆ ਨੇ, ਨੀ ਮੱਖਣੀ ਘਿਓ ਪਾਉਂਦਾ ਰੋਜ਼ ਉਹਨੂੰ ਬਾਸੋਂ। ਉਹ ਕੁੱਤੇ ਦੇ ਚਾਰ ਗੋਲੀਆਂ ਵੱਜੀਆਂ ਏ, ਤੇ ਉਹ ਵੀ ਤੁਸੀਂ ਵੇਖ ਸਕਦੇ ਜੋ ਹਾਂ ਕੈਂਡੀ ਦੇ ਵਿੱਚ ਲਾਇਆ ਹੈ। ਤੇ ਹੁਣ ਉਹ ਕੁੱਤੇ ਨੇ, ਕੁੱਤੇ ਦਾ ਵੀ ਮੁੱਲ ਪੈਣਾ, ਉਹਨੇ ਬੱਚਿਆਂ ਵਾਂਗੂ ਪਾਲਣ ਡਿਆ ਕੁੱਤੇ ਨੂੰ, ਐਡਾ ਬੜਾ ਕੁੱਤਾ ਜੋੜੀ ਲਿਆਇਆ ਹੈ। ਹੈਂ ਤੇ ਹੁਣ ਤੁਸਾਂ ਇਨਸਾਫ ਸਾਨੂੰ ਦੇਣਾ, ਸਾਡੀ ਤਾਂ ਸਹਾਇਤਾ ਕਰਨੀ ਆ। ਇਸ ਤਰ੍ਹਾਂ ਤੇ ਫਿਰ ਹਰ ਇੱਕ ਨੂੰ ਕੋਈ ਮਾਰ ਜਿਆ ਕਰੂ ਘਰ ਆ ਕੇ। ਹੈਂ।
ਜੀ ਤੁਹਾਡਾ ਤੇ ਕਿਹੜਾ ਪਿੰਡ?
ਸਰਵਣ ਸਿੰਘ।
ਤੇ ਇੱਕ ਜਿਹੜੀ ਕੱਲ ਗੋਲੀ ਚੱਲੀ ਇੱਥੇ ਤੁਹਾਡੇ ਲਾਗੇ, ਤੇ ਕੀ ਹੋਇਆ ਵਾਰਦਾਤ ਸਾਰੀ, ਕੀ ਕਹਿਣਾ ਚਾਹੋਗੇ?
ਵਾਰਦਾਤ ਭਾਜੀ ਕੋਈ ਗੱਲ ਨਹੀਂ ਹੋਈ। ਸਾਡਾ ਗੁਰਬਾਜ ਸਿੰਘ ਸਰਪੰਚ ਪਹਿਲਵਾਨ, ਇਹਨੂੰ ਨਜਾਇਜ਼ ਆਣ ਕੇ, ਕਿੱਲਾ ਦੂਰ ਆ ਜੀ ਗਰਾਊਂਡ ਸਾਡੀ, ਉਹਨੇ ਭਲਵਾਨ ਨੇ ਛੱਡੀ ਆ, ਨਜਾਇਜ਼ ਆਣ ਕੇ ਗੋਲੀਆਂ ਮਾਰਨ ਲੱਗ ਪਏ ਭਾਜੀ, ਕਲਸੀਆਂ ਦੇ ਬੰਦੇ ਆ।
ਪਤਾ ਕੌਣ ਲੋਕ ਨੇ, ਉਹਨਾਂ ਦਾ ਨਾਂ ਕੋਈ?
ਹਾਂਜੀ, ਇੱਕ ਫੌਜੀ ਆ ਜੀ ਤੇ ਆਪਣੇ ਬਾਦਸ਼ਾਹ ਜੀ, ਉਹ ਸਕੇ ਚਾਚੇ ਤਾਇਆਂ ਦੇ ਇੱਕ ਕਿੰਦਾ ਜੀ।
ਕੌਣ? ਅੱਛਾ ਜੀ। ਅੱਛਾ ਜੀ।
ਇਹ ਤਿੰਨ ਤੇ ਅਸੀਂ ਵੇਖੇ ਆ ਤੇ ਦੋ ਜਾਣੇ ਹੋਰ ਸੀ, ਪਟੇ ਪਾਏ ਆ, ਰਫਲਾਂ ਫੜੀਆਂ, ਪਿਸਤੌਲ ਫੜੇ ਆ। ਉੱਥੋਂ ਮਾਰਦੇ ਮਾਰਦੇ ਫਿਰ ਗੁਰਬਾਜ ਸਿੰਘ ਦੇ ਘਰ ਵੀ ਆਣ ਪਹੁੰਚੇ ਜੀ। ਇਹਨੂੰ ਤੇ ਰੱਬ ਰੱਖ ਗਿਆ ਮਹਾਰਾਜ।
ਕਿੰਨ ਕਿੰਨੀ ਗੋਲੀ ਚੱਲੀ ਕੱਲ੍ਹ?
ਗੋਲੀ ਮੇਰੇ ਹਿਸਾਬ 'ਚ ਵੀ ਅੱਧਾ ਘੰਟਾ ਚੱਲੀ ਜੀ ਤੇ ਚਾਰ ਪੰਜ ਸੌ ਫਾਇਰ ਖੁੱਲ੍ਹਾ ਜੀ ਭਾਜੀ।
ਅੱਛਾ ਜੀ।
ਤੇ ਸੁਣਨ ਦੇ ਵਿੱਚ ਆਇਆ ਇਹਨਾਂ ਦੇ ਪਰਿਵਾਰ ਦੇ ਜੀ ਨੂੰ ਵੀ ਗੋਲੀ ਲੱਗੀ ਹੈ।
ਹਾਂ, ਲੱਗੀ ਆ ਭਾਜੀ, ਲੱਗੀ। ਗੁਰਬਾਜ ਸਿੰਘ ਦੀ ਵੱਡੀ ਭਰਜਾਈ, ਉਹਨੂੰ ਲੱਗੀ ਗੋਲੀ ਭਾਜੀ।
ਅੱਛਾ, ਕੋਈ
ਤੇ ਕੋਈ ਜਵਾਬੀ ਕਾਰਵਾਈ ਕੋਈ ਇਹਨਾਂ ਵੱਲੋਂ ਵੀ ਕੋਈ ਕੀਤੀ ਗਈ ਆ?
ਨਾ ਨਾ, ਇਹਨਾਂ ਕੁਛ ਨਹੀਂ ਕੀਤਾ ਭਾਜੀ, ਇਹ ਤੇ ਵਿਚਾਰੇ ਅੰਦਰ ਵੜ ਗਏ ਆ ਤੇ ਗੋਲੀਆਂ ਨੇ ਤੇ ਘਰੇ ਆਣ ਕੇ ਵੱਜੀਆਂ ਜੀ।
ਠੀਕ ਹੈ। ਤੁਸੀਂ ਮੌਕੇ ਤੇ ਮੌਜੂਦ ਸੀ ਜਦੋਂ ਗੋਲੀ ਚੱਲੀ?
ਹਾਂਜੀ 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 ਹਾਂਜੀ, ਇੱਥੇ ਖੜੇ ਸਾਡਾ ਸਾਰਾ ਪਰਿਵਾਰ ਖੜਾ, ਸਾਡੇ ਘਰਾਂ ਵਿੱਚ ਦੀ ਗੋਲੀਆਂ ਲੰਘਦੀਆਂ ਗਈਆਂ ਭਾਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਪੁਲਿਸ ਨੂੰ ਜਦੋਂ ਰਿਪੋਰਟ ਦਿੱਤੀ, ਪੁਲਿਸ ਕਿੰਨੇ ਕੁ ਚਿਰ ਬਾਅਦ ਆ ਗਈ?
ਪੁਲਿਸ ਭਾਜੀ ਇਹ ਪੱਚੀ ਕੋਈ ਅੱਧੇ ਘੰਟੇ ਬਾਅਦ ਆਈ ਪੁਲਿਸ, ਗੋਲੀ ਚੱਲਦੀ ਦੇ ਵਿੱਚ ਨਹੀਂ ਜੀ ਆਈ, ਬਾਅਦ ਚ ਆਈ ਜੀ।
ਠੀਕ ਹੈ। ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਕਿਹੜਾ ਪਿੰਡ ਹੈ ਤੁਹਾਡਾ?
ਮੇਰਾ ਨਾਂ ਗੁਰਬਾਜ ਸਿੰਘ ਹੈ ਜੀ।
ਕੱਲ ਜਿਹੜਾ ਇੱਕ ਗੋਲੀ ਚੱਲਣ ਦਾ ਮਸਲਾ, ਤੁਹਾਡੇ ਘਰ ਤੇ ਗੋਲੀਆਂ ਚੱਲੀਆਂ, ਕੀ ਮਾਮਲਾ ਪੂਰਾ ਸਾਰਾ ਹੈ?
ਮੈਂ ਜੀ ਅੱਠ ਵਜੇ ਜਿਮ ਗਿਆ ਜੀ। ਜਿਮ ਦੇ ਵਿੱਚ ਮੇਰੀ ਤੂੰ ਤੂੰ ਮੈਂ ਮੈਂ ਹੋਈ ਆ ਸੁਖਪਾਲ ਸਿੰਘ ਨਾਲ, ਜਸਪਾਲ ਸਿੰਘ, ਸੌਰੀ, ਜਸਪਾਲ ਸਿੰਘ ਨਾਲ ਤੂੰ ਤੂੰ ਮੈਂ ਮੈਂ ਹੋਈ ਆ ਤੇ ਉੱਥੋਂ ਸਾਨੂੰ ਕੋਚ ਨੇ ਘੱਲਤਾ ਜੀ।
ਹਾਂਜੀ।
ਅਸੀਂ ਦੋਵੇਂ ਘਰ ਆ ਗਏ ਆਪੋ ਆਪਣੇ। ਰਸਤੇ 'ਚ ਆਉਂਦਾ ਤੇ ਉਹਦਾ ਫਾਦਰ ਮਿਲਿਆ ਹੈ, ਸਰਜੀਤ ਸਿੰਘ, ਜਸਪਾਲ ਸਿੰਘ ਦਾ। ਉਹਨੇ ਆ ਵੀ ਬੇਟਾ ਕੀ ਹੋਇਆ? ਮੈਂ ਕਿਹਾ ਜੀ ਅੰਕਲ ਜੀ ਇਸ ਤਰ੍ਹਾਂ ਹੋਇਆ। ਉਹਨਾਂ ਨੂੰ ਘਰ ਨੂੰ ਲੈ ਗਿਆ ਤੇ ਮੈਨੂੰ ਵੀ ਆਪਣੇ ਘਰ ਨੂੰ ਘੱਲਤਾ ਜੀ। ਦਸ ਦਸ ਬਾਰਾਂ ਮਿੰਟ ਦੇ ਪੰਦਰਾਂ ਮਿੰਟ ਦੇ ਅੰਦਰ ਅੰਦਰ ਮੇਰੇ ਘਰ ਨੂੰ ਫਾਇਰਿੰਗ ਹੋਣੀ ਸ਼ੁਰੂ ਹੋ ਗਈ ਜੀ।
ਇਹ ਕੌਣ ਲੋਕ ਸਨ ਜਿਨ੍ਹਾਂ ਗੋਲੀਆਂ ਚਲਾਈਆਂ?
ਹਾਂਜੀ, ਰਜਿੰਦਰ ਸਿੰਘ ਬਾਦਸ਼ਾਹ, ਜਸਪਾਲ ਸਿੰਘ ਤੇ ਸਰਜੀਤ ਸਿੰਘ।
ਕੀ ਕਿਸੇ ਤੇ ਗੋਲੀ ਵਗੈਰਾ ਵੀ ਲੱਗੀ ਹੈ ਤੁਹਾਡੇ? ਕਿਸ ਕਿਹਦੇ ਲੱਗੀ ਗੋਲੀ?
ਹਾਂਜੀ, ਮੇਰੀ ਭਰਜਾਈ ਆ ਜੀ ਪਰਮੀਤ ਕੌਰ, ਉਹਦੇ ਫੈਰ ਲੱਗਾ ਜੀ ਤੇ ਬੁੱਲ ਤੇ ਤੇ ਅੰਦਰ ਡੈਮੇਜ ਹੋਇਆ ਸਾ ਤੇ ਚਬਾੜਾ ਸਾਰਾ ਉੱਡ ਗਿਆ ਜੀ।
ਹੂੰ, ਠੀਕ ਹੈ। ਤੇ ਹੋਰ ਵੀ ਕੋਈ ਨੁਕਸਾਨ ਜਾਂ ਭੰਨ ਤੋੜ ਕੀ?
ਹਾਂਜੀ, ਮੇਰੇ ਡੌਗ ਸੀ ਤਿੰਨ ਪਾਲਤੂ ਜੀ।
ਹੂੰ।
ਇੱਕ ਡੌਗ ਦੇ ਤਿੰਨ ਫਾਇਰ, ਦੋ ਫਾਇਰ ਵੱਜੇ ਜੀ, ਉਹ ਮੌਕੇ ਤੇ ਹੀ ਉਹਦੀ ਡੈਥ ਹੋ ਗਈ।
ਇਹ ਤੁਹਾਡੀ ਪਹਿਲਾਂ ਹੀ ਰਹਿੰਦੇ ਸੀ ਜਾਂ ਹੁਣ ਕੋਈ ਇਹਦੇ ਹੀ ਤੁਹਾਡੇ ਝਗੜਾ ਹੋਇਆ, ਕਲੱਬ ਦੇ ਵਿੱਚ ਹੀ ਹੁੰਦਾ ਹੈ?
ਉਹ ਜੀ ਨਾਰਮਲ ਹੀ ਹੋਇਆ ਉੱਥੇ ਅੱਜ ਹੀ, ਪਹਿਲਾਂ ਸਾਡੀ ਕੋਈ ਰੰਜਿਸ਼ ਨਹੀਂ ਜੀ। ਸਾਡੇ ਨਾਲ ਪਰਿਵਾਰਕ ਰਿਲੇਸ਼ਨ ਸੀ, ਸਾਡੇ ਨਾਲ ਫੈਮਿਲੀ ਤੌਰ ਤੇ ਵਰਤਦੇ ਸੀ।
ਹਾਂ।
ਸਾਨੂੰ ਤੇ ਇੰਨੀ ਆਸ ਵੀ ਨਹੀਂ ਵੀ ਚਲੋ ਉਹਨਾਂ ਵੱਡਿਆਂ ਫੈਸਲਾ ਕਰਾਤਾ ਤੇ ਨਹੀਂ ਕੋਈ ਗੱਲ। ਅੱਜ ਇੱਕਦਮ ਅਚਾਨਕ ਆਣ ਕੇ ਨਾ ਫਾਇਰਿੰਗ ਕੀਤੀ।
ਜਿਸ ਤਰ੍ਹਾਂ ਉਹਨਾਂ ਦੇ ਵੱਲੋਂ ਤੁਹਾਡੇ ਘਰ ਆ ਕੇ ਗੋਲੀ ਚਲਾਈ ਗਈ ਆ, ਤੇ ਤੁਹਾਡੇ ਵੱਲੋਂ ਕੋਈ ਜਵਾਬੀ ਕਾਰਵਾਈ ਜਾਂ ਗੋਲੀ ਵਗੈਰਾ ਕੋਈ ਚਲਾਈ ਗਈ ਹੈ ਜੀ?
ਹਾਂਜੀ, ਮੇਰੇ ਫਾਦਰ ਸਾਹਿਬ ਦੇ ਨਾਲ ਸੀ ਜੀ, ਉਹਨਾਂ ਦੀ ਡੈਥ ਹੋਈ ਨੂੰ ਅੱਜ ਪੰਜ ਪੰਜ ਛੇ ਸਾਲ ਹੋ ਗਏ ਜੀ। ਉਦੋਂ ਦੇ ਮੇਰੇ ਹਥਿਆਰ ਕੋਈ ਥਾਣੇ ਜਮ੍ਹਾਂ ਤੇ ਕੋਈ ਗਨ ਉਸਤੇ
ਜੇ ਤੁਸੀਂ ਇਹਨਾਂ ਦੇ ਫਾਦਰ ਸਾਹਿਬ ਨੂੰ ਦੱਸਿਆ ਤੇ ਉਹ ਵੀ ਨਾਲ ਹੀ ਆ ਕੇ ਗੋਲੀਆਂ ਚਲਾਉਣ?
ਨਹੀਂ ਜੀ। ਉਦੋਂ ਉਹਨਾਂ ਘਰ ਨੂੰ ਘੱਲਤਾ ਸੀ, ਉਹਨੂੰ ਵੀ ਘੱਲਤਾ ਤੇ ਮੈਨੂੰ ਵੀ ਘੱਲਤਾ ਸੀ।
ਅੱਛਾ ਜੀ।
ਤੇ ਬਾਅਦ ਦੇ ਵਿੱਚ ਫਾਦਰ ਸਾਹਿਬ ਨੇ ਵੀ ਨਾਲ ਆਪਣੇ ਗਨ ਲੈ ਕੇ ਆਏ ਸਨ।
ਤੇ ਕੋਈ ਦਰਖਾਸਤ ਵਗੈਰਾ ਦਿੱਤੀ ਤੁਸੀਂ?
ਹਾਂਜੀ, ਦਰਖਾਸਤ ਹੈਗੀਆਂ ਜੀ ਮੇਰੇ ਕੋਲ, ਕੈਮਰੇ 'ਚ ਫੋਟੋਆਂ ਰਿਕਾਰਡ ਹੋਈਆਂ ਜੀ ਇਹਨਾਂ ਦੀਆਂ।
ਇਸ ਚੀਜ਼ ਦੀ ਕੋਈ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਹੈਗੀ ਆ ਜਿਹੜੀ?
ਹੂੰ ਹੂੰ। ਤੇ ਕੀ ਕਾਰਵਾਈ ਹੋਈ ਹੈ ਅਜੇ ਤੱਕ ਇਹਨਾਂ ਤੇ ਕੋਈ?
ਇਹਨਾਂ ਦੇ ਪਰਚਾ ਹੋ ਗਿਆ ਜੀ, ਐਫ ਆਈ ਆਰ ਦਿੱਤੀ ਸੀ ਤੇ ਉਹਨਾਂ ਤੇ ਕਾਰਵਾਈ ਹੋ ਗਈ ਹੈ ਜੀ।
ਹੂੰ ਹੂੰ।
ਤੇ ਇਹਨਾਂ ਤੋਂ ਮੈਨੂੰ ਖਤਰਾ ਜੀ।
ਕੋਈ ਧਮਕੀ ਵਗੈਰਾ ਵੀ ਤੁਹਾਨੂੰ ਆ ਰਹੀ?
ਹਾਂਜੀ, ਮੈਨੂੰ ਧਮਕੀਆਂ ਆਉਂਦੀਆਂ ਜੀ, ਕਦੀ ਕਿਸੇ ਗੈਂਗਸਟਰ ਦਾ ਨਾਂ ਲੈਂਦੇ, ਕਦੀ ਕਿਸੇ ਦਾ। ਕੈਨੇਡਾ ਤੋਂ ਮੈਨੂੰ ਫੋਨ ਆਉਂਦਾ ਹੈ, ਇਹਦਾ ਇੱਕ ਬੇਟਾ ਹੈ ਹਰਪ੍ਰੀਤ, ਰਜਿੰਦਰ ਸਿੰਘ ਬਾਦਸ਼ਾਹ ਦਾ, ਉਹਨੇ ਮੈਨੂੰ ਫੋਨ ਕਰਕੇ ਕਿਹਾ ਵੀ ਆਪਣੇ ਬੱਚਿਆਂ ਦਾ ਮੂੰਹ ਚੁੰਮ ਲਾ, ਅਸੀਂ ਤੈਨੂੰ ਦਾ ਡੰਗ ਦੇ ਵਿੱਚ ਮਾਰ ਦੇਣਾ, ਤੇਰਾ ਜਿਹੜਾ ਖਾਨਦਾਨ ਹੈ ਅਸੀਂ ਨਹੀਂ ਛੱਡਣਾ।
ਹੂੰ ਹੂੰ।
ਹੁਣ ਤੁਸੀਂ ਕੀ ਮੰਗ ਕਰਦੇ ਜੇ ਪ੍ਰਸ਼ਾਸਨ ਦੇ ਇਸ ਸੰਬੰਧ ਵਿੱਚ?
ਸ਼ਾਸਨੋ ਜੀ, ਅੱਜ ਤੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੇ ਤੇ ਇੱਕ ਪਹਿਲਾਂ ਅਟੈਕ ਹੋਇਆ ਜੀ, ਆ ਦੂਜਾ ਅਟੈਕ ਫੇਰ ਹੋ ਗਿਆ ਜੀ ਮੇਰੇ ਤੇ। ਮੇਰੇ ਤੇ ਅੱਠ ਰੌਂਦ ਵੱਜੇ ਸੀ ਤੇ ਉਦੋਂ ਮੈਂ ਇੱਥੇ ਅਮਨਦੀਪ ਹਸਪਤਾਲ ਜਾ ਕੇ ਬਚਿਆ ਜੀ। ਹੁਣ ਵੀ ਮੇਰੀ ਜਿਹੜੀ ਭਰਜਾਈ ਆ, ਜਿਹਦੇ ਇਲਾਜ ਅਮਨਦੀਪ ਹਸਪੀਟਲ ਪਈ ਹੈ ਜੀ।
ਜਦੋਂ ਇਹ ਗੋਲੀ ਚੱਲਦੀ, ਕੋਈ ਪਿੰਡ ਦੇ ਲੋਕ ਇੱਥੇ ਮੌਜੂਦ ਸਨ?
ਜੀ, ਮੇਰੇ ਜਿਹੜੇ ਚਾਚੇ ਤਾਇਆਂ ਦੇ ਪੁੱਤ ਸਾਰੇ ਸਕੇ ਸੋਦਰੇ ਤੇ ਸਾਂਝੀ ਸਿੰਘਾਂ ਦੀ ਬਸਤੀ ਜਿੰਨੀ ਵੀ ਹੈ ਜੀ, ਉਹ ਸਾਰੀ ਇਕੱਠੀ ਹੋਈ ਹੈ ਜੀ।
ਠੀਕ ਹੈ।
ਹਾਂਜੀ,
ਕਿੰਨੇ ਕੁ ਫਾਇਰ ਜਿਹੜੇ ਆ ਤੁਹਾਡੇ ਘਰ ਦੇ ਉੱਤੇ ਉਹਨਾਂ ਵੱਲੋਂ ਕੀਤੇ ਗਏ ਸੀ?
ਪੈਂਤੀ ਤੋਂ ਚਾਲੀ ਫਾਇਰ ਹੋਏ ਜੀ।
ਉਹਨਾਂ ਦੇ ਖੋਲ ਵਗੈਰਾ ਤੁਸੀਂ ਪੁਲਿਸ ਨੂੰ ਜਮ੍ਹਾਂ ਕਰਵਾਏ?
ਹਾਂਜੀ, ਪੁਲਿਸ ਮੌਕੇ ਤੇ ਆ ਗਈ, ਉਹਨਾਂ ਨੇ ਖੋਲ ਵਗੈਰਾ ਇਕੱਠੇ ਕੀਤੇ ਜੀ।
ਹਾਂਜੀ। ਠੀਕ।
ਜਿਹੜਾ ਤੁਹਾਡਾ ਕਹਿ ਰਿਹਾ ਕਿ ਡੌਗ ਜਿਹੜਾ ਪਾਲਤੂ ਸੀ, ਉਹਦਾ ਜਿਹੜਾ ਕੋਈ ਕਾਰਵਾਈ ਕਰ ਰਿਹਾ ਪੁਲਿਸ ਪ੍ਰਸ਼ਾਸਨ?
ਹਾਂਜੀ, ਉਹਦਾ ਅੱਜ ਮੁਲਾਹਜ਼ਾ ਹੋਣਾ ਘੱਲਿਆ ਜੀ ਡੌਗ ਦਾ, ਤੇ ਉਹ ਤੇ ਉਹ ਡਾਕਟਰ ਦੀ ਰਿਪੋਰਟ ਦੇ ਵਿੱਚ ਇਹਨਾਂ ਤੇ ਉਹ ਵੀ ਕਾਰਵਾਈ ਹੋਵੇ ਜੀ ਮੇਰੇ ਪਾਲਤੂ ਡੌਗ।
ਸਰ, ਇੱਕ ਦੋਦੇ ਪਿੰਡ ਵਿੱਚ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਪੂਰਾ ਮਾਮਲਾ ਸਰ?
ਦੇਖੋ, ਦੋ ਲੜਕੇ ਨੇ, ਅ, ਜਰਨੈਲ ਸਿੰਘ ਤੇ ਗੁਰਬਾਜ ਸਿੰਘ। ਇਹ ਜਿਮ ਦੀ ਟ੍ਰੇਨਿੰਗ ਕਰਦੇ ਆਪਸ ਵਿੱਚ ਚੰਗੇ ਦੋਸਤ ਸੀ। ਉੱਥੋਂ ਜਿਮ ਲਾਉਣ ਤੋਂ ਵੀ ਇਹ ਐਕਸਰਸਾਈਜ਼ ਪਹਿਲਾਂ ਮੈਂ ਕਰਨੀ ਆ, ਦੂਜਾ ਕਹਿੰਦਾ ਨਹੀਂ ਮੈਂ ਕਰਨੀ ਆ। ਇਸ ਗੱਲੋਂ ਪਹਿਲਾਂ ਉਹਨਾਂ ਦਾ ਜਿਮ ਦੇ ਵਿੱਚ ਝਗੜਾ ਹੋਇਆ। ਉਹ ਜਿਮ ਜਿਹੜਾ ਟ੍ਰੇਨਰ ਆ, ਉਹਨਾਂ ਨੇ ਇਹਨਾਂ ਦਾ ਛੱਡ ਛੜਈਆ ਕਰਵਾਤਾ। ਉਸ ਤੋਂ ਬਾਅਦ ਜਿਹੜਾ ਜਰਨੈਲ ਸਿੰਘ ਆ, ਜਰਨੈਲ ਸਿੰਘ ਖੁਦ ਨਾਲ ਆਪਣਾ ਚਾਚਾ ਤੇ ਆਪਣੇ ਫਾਦਰ ਨੂੰ ਲੈ ਕੇ ਤੇ ਉਹਦੇ ਗੁਰਬਾਜ ਦੇ ਘਰ ਦੇ ਬਾਹਰ ਉਹਨਾਂ ਨੇ ਗੋਲੀਆਂ ਚਲਾਤੀਆਂ। ਜਿਹੜੀ ਇੱਕ ਲੇਡੀ ਨੂੰ ਗੋਲੀ ਲੱਗੀ ਹੈ, ਅੰਮ੍ਰਿਤਸਰ ਦਾਖਲ ਹੈ, ਉਹਨਾਂ ਦਾ ਜਿਹੜਾ ਆਪਰੇਸ਼ਨ ਹੋ ਗਿਆ। ਉਹਨਾਂ ਦੇ ਬਿਆਨਾਂ ਦੇ ਉੱਤੇ ਅਸੀਂ ਜਿਹੜੇ ਉਹ ਤਿੰਨ ਹੀ ਅ, ਹੈਗੇ ਨੇ, ਜਰਨੈਲ ਸਿੰਘ, ਰਜਿੰਦਰ ਸਿੰਘ ਤੇ ਉਹਦਾ ਜਰਨੈਲ ਸਿੰਘ ਦਾ ਫਾਦਰ, ਉਹਨਾਂ ਤੇ ਕੇਸ ਜਿਹੜਾ ਅੰਡਰ ਸੈਕਸ਼ਨ ਜਿਹੜੀ ਪੁਰਾਣੀ ਤਿੰਨ ਸੌ ਸੱਤ ਆ, ਉਹ ਦਰਜ ਰਜਿਸਟਰ ਕਰ ਲਿਆ ਤੇ ਉਹਦੀ ਇਨਵੈਸਟੀਗੇਸ਼ਨ ਕਰ ਕੀਤੀ।
ਸਰ, ਉਹਨਾਂ ਦਾ ਕਹਿਣਾ ਇੱਕ ਜਾਨਵਰ ਡੌਗ ਨੂੰ ਵੀ ਗੋਲੀ ਲੱਗੀ ਉਹਨਾਂ ਵੱਲੋਂ।
ਹਾਂਜੀ ਹਾਂਜੀ ਬਿਲਕੁਲ ਜੀ, ਇੱਕ ਕੁੱਤੇ ਦੀ ਵੀ ਮੌਤ ਹੋਈ ਹੈ। ਉਹਦੇ ਜੋ ਰੈਲੇਵੈਂਟ ਸੈਕਸ਼ਨ ਆ, ਉਹਨਾਂ ਦੇ ਵਿੱਚ ਜਿਹੜਾ ਪਰਚਾ ਦਰਜ ਕਰ ਲਿਆ।